ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਬਾਕੀ ਮੋਟਰ 'ਤੇ ਬੈਠੇ ਆ ਜੀ। ਵੀ ਮੀਂਹ ਵਾਲੇ ਨੇ ਕੱਲ੍ਹ ਵੀ ਕਰਤਾ ਹੱਥ 'ਚ ਇੱਕ ਵਾਰ ਫੇਰ। ਚਲੋ ਇੰਨਾ ਵੀ ਸਾਡੇ ਫੇਰ ਬਚਾਅ ਹੋ ਗਿਆ ਵੀ ਮੀਂਹ ਪਿਆ ਇੱਕ ਵਾਰ ਪੰਤਾਲੀ ਚੱਲ ਜੇ ਹੋ ਗਿਆ, ਜਾਣੀ ਅੱਜ ਜਿਹੜੀਆਂ ਮਸ਼ੀਨਾਂ ਦਸ ਕੁ ਵਜੇ ਚੱਕ ਚੱਲ ਪਈਆਂ, ਕਿਉਂ ਧਰਤੀ ਦਾ ਬਹੁਤਾ ਫਰਕ ਨਹੀਂ ਪਿਆ ਹੈਗਾ ਵੀ ਇੰਨਾ ਕੁ ਪਾਣੀ ਮਾੜਾ ਮੋਟਾ ਪੀ ਲੈਂਦੀ ਧਰਤੀ, ਕਿਉਂ ਧਰਤੀ ਪਈ ਆ ਭੁੱਖੀ ਹੋਇਆ ਕਿਦੀ। ਹੁਣ ਕਣਕਾਂ ਦਾ ਜਿਹੜੀ ਬੱਲ ਦੀ ਬੱਲ ਸੁੱਕਣ ਤੱਕ ਦਾ ਮਤਲਬ ਦਾ, ਬੱਲ ਸੁੱਕ ਗਈ ਦਸ ਕੁ ਵਜੇ ਤੱਕ ਮਸ਼ੀਨਾਂ ਚੱਲੀਆਂ ਫਿਰ। ਪਰ ਜਿਹੜਾ ਮੌਸਮ ਹੈ, ਮੌਸਮ ਹੁਣ ਵੀ ਖਰਾਬ ਹੋਇਆ ਬਹੁਤ, ਹਵਾ ਚੱਲਦੀ ਆ ਇਸ ਟਾਈਮ ਪੂਰੀ। ਦੱਖਣ ਕੱਲ੍ਹ ਨਾਲ ਤੇ ਵੀ ਤੇਜ਼ ਚੱਲਦਾ ਅੱਜ, ਕੱਲ੍ਹ ਹਲੇ ਫੇਰ ਹਿਸਾਬ ਦਾ ਤਾ ਵੀ ਹੁਣ ਹਨੇਰੀ ਮੰਗਣ ਚੱਲਦਾ ਦੱਖਣ ਇੱਕ ਕਿਸਮ ਦਾ, ਜਾਂ ਇਹ ਤੀਹੇ ਜੇ ਪਹਿਰ ਦਾ ਬਣਾਏ ਨਾ ਜਾ ਕੇ ਇਹ ਤਿੰਨ ਕੁ ਵਜੇ ਖੜ ਜਾਂਦਾ, ਦੋ ਢਾਈ ਤਿੰਨ ਵਜੇ ਫੇਰ ਹੁੰਦੀ ਹੈ ਗਰਮੀ ਬਹੁਤ, ਗਰਮੀ ਦੇ ਗੈਲ ਫਿਰ ਨਿਕਲਦਾ ਵੱਟ ਜਿਹੜਾ ਬੱਦਲ, ਬੱਦਲ ਫਿਰ ਉਸ ਟਾਈਮ ਕੁਛ ਵੀ ਕਰ ਸਕਦਾ। ਦੱਸੀ ਵੀ ਅੱਜ ਵੀ ਹੈਗੀ ਆ ਹਨੇਰੀ, ਕਹਿੰਦੇ ਵੀ ਚਲੋ ਸੁਣਨ ਵਿੱਚ ਆਇਆ, ਨੈੱਟ ਕੁਛ ਨਹੀਂ ਦੱਸਦਾ ਹੈਗਾ ਹਨੇਰੀ ਨੂਰੀ ਦੇ ਨਾਲੇ ਆਪਾਂ ਨੂੰ ਨੈੱਟ 'ਤੇ ਪਤਾ ਨਹੀਂ ਲੱਗਦਾ। ਮੀਂਹ ਦਾ ਤਾਂ ਕਈ ਵਾਰ ਚਲੋ ਨਿਸ਼ਾਨ ਜਿਹਾ ਹੁੰਦਾ, ਉਹ ਤਾਂ ਪਤਾ ਲੱਗ ਜਾਂਦਾ। ਵੀ ਕਹਿੰਦੇ ਤਿੰਨ ਕੁ ਵਜੇ ਫੇਰ ਹਨੇਰੀ ਦੱਸੀ ਵੀ ਹੈ, ਮੀਂਹ ਵੀ ਦੱਸਿਆ ਪਿਆ। ਬਾਕੀ ਦੇਖਦੇ ਆ ਕਣਕਾਂ ਦਾ ਹੁਣ ਮਸ਼ੀਨਾਂ ਵਾਲਿਆਂ ਕੋਲ ਵੀ ਜ਼ਿਆਦਾ ਜ਼ੋਰ ਪਿਆ ਪਿਆ ਮੀਂਹ ਕਰਕੇ। ਆਪਾਂ ਵੀ ਕਹਿੰਦੇ ਵੀ ਚੱਲ ਪਕਾ ਕੇ ਵੱਢੂਗੇ, ਹੁਣ ਨੱਠ ਭਾਜੀ ਪੈਣ ਕਰਕੇ ਸਾਰੇ ਲੱਗੇ ਪਏ ਆਪਣੇ ਵੀ। ਦੇਖਦੇ ਕੱਲ੍ਹ ਨੂੰ ਨਹੀਂ ਪਰਸੋਂ ਨੂੰ ਵੱਢੂਗੀ ਮਸ਼ੀਨ। ਵੀ ਮੌਸਮ ਕੱਲ੍ਹ ਤੱਕ ਖਰਾਬ ਦੱਸਿਆ ਵਾ ਹਲੇ, ਬੱਦਲਬਾਈ ਹੁਣ ਵੀ ਹੋਈ ਵੀ ਹੈ। ਜਿਹੜਾ ਫਿਰ ਇਹ ਤਿੰਨ ਕੁ ਵਜੇ ਬੱਦਲ ਹੁੰਦਾ ਨਾ, ਫਿਰ ਉਹ ਨੁਕਸਾਨ ਕਰਦਾ ਜ਼ਿਆਦਾ। ਵੀ ਕੱਲ੍ਹ ਵੀ ਕਈ ਵੀਰਾਂ ਦੇ ਇੱਧਰ ਮੈਨੂੰ ਸੰਗਰੂਰ ਕਨੀ ਦੇ ਵੀ ਫੋਨ ਆਇਆ ਤਾ ਬਾਈ ਦਾ, ਉਹਨਾਂ ਬਾਈ ਨੇ ਮੈਨੂੰ ਫੋਟੋ ਵੀ ਭੇਜੀ ਵੀ ਹੈ ਵੀ ਖਾਸਾ ਨੁਕਸਾਨ ਹੋਇਆ ਵਾ। ਚਲੋ ਮੈਂ ਖੇਤ ਦੇਖਿਆ ਉਹਨਾਂ ਦਾ ਵਾਹਿਆ ਵਾ ਤਾਂ ਕਿਆਰੇ ਭਰ ਗਏ ਤੇ ਇੰਨਾ ਮੀਂਹ ਪਿਆ। ਉਹ ਕਹਿੰਦੇ ਹਲੇ ਵੀ ਪੈ ਰਿਹਾ ਸਾਡੇ, ਵੀ ਕਈ ਪਾਸੇ ਮੀਂਹ ਜ਼ਿਆਦਾ ਪਿਆ, ਜ਼ਿਆਦਾ ਨੁਕਸਾਨ ਕਰ ਗਿਆ। ਇਹ ਕਰਾਲੀ ਏਰੀਏ 'ਚ ਨੂੰ ਵੀ ਜ਼ਿਆਦਾ ਪੈ ਗਿਆ ਮੀਂਹ ਜਾ ਕੇ ਸੱਤ ਤੇ ਬਾਅਦ। ਇੱਧਰ ਨੂੰ ਚੰਡੀਗੜ੍ਹ ਕੰਨੀ ਨੂੰ ਬੱਦਲ ਜਿਹੜਾ ਮੈਂ ਦਿਖਾਈ ਤੁਹਾਨੂੰ ਘਟਾ, ਉਹ ਬਹੁਤ ਪਿਆ ਉੱਧਰ ਨੂੰ ਜਾ ਕੇ, ਵੀ ਕਾਫੀ ਨੁਕਸਾਨ ਹੋਇਆ। ਚਲੋ ਤਕਰੀਬਨ ਹੁਣ ਕਣਕਾਂ ਵੀ ਪੱਕੀਆਂ ਵੀ ਆ। ਮੈਂ ਕਹਿੰਦਾ ਵੀ ਜਦ ਤੇ ਵਢਾਈ ਸ਼ੁਰੂ ਹੋਈ ਹੈ ਕਣਕਾਂ ਦੀ, ਪਹਿਲਾਂ ਮੀਂਹ ਨੂੰ ਦੇਖੀ ਗਏ ਵੀ ਪਾਣੀ ਲਾ ਦਈਏ, ਪਾਣੀ ਲਾ ਦਈਏ, ਮੀਂਹ ਪੈ ਜਾਵੇ, ਮੀਂਹ ਪੈ ਜਾਵੇ, ਮੀਂਹ ਨਹੀਂ ਪਏਗਾ, ਪਾਣੀ ਲਾਇਆ ਸਾਰਿਆਂ ਦੇਖ ਕੇ। ਜਿੱਦਣ ਦੇ ਵਢਾਈ ਚੱਲੀ ਆ ਉਦਣ ਦੇ ਦੱਖਣ ਚੱਲਦਾ ਮੀਂਹ ਰੋਜ਼। ਕਿਉਂ ਜਿਹੜੀ ਹੁਣ ਲੇਬਰ ਆਈ ਵੀ ਹੈ, ਲੇਬਰ ਵੀ ਇਹੀ ਕੰਮ ਦੀ ਆਸ ਪਰ ਬੈਠੀ ਸੀ। ਤੇ ਭਈਏ ਬੈਠੇ ਆ ਸਾਰੇ, ਵੱਢ ਨਹੀਂ ਹੁੰਦੀ, ਦਰਖਤਾਂ ਵਿੱਚ ਮਿੱਟੀ ਆਉਂਦੀ, ਉਹਦੇ ਕਰਕੇ ਅਗਲਾ ਵਢਾਉਂਦੇ ਨਹੀਂ। ਚਲੋ ਮਿੱਟੀ ਵਾਲੀ ਵਢਾ ਲਵੇ, ਉਹ ਸੁੱਕਣ ਦੋ ਚਾਰ ਦਿਨ ਲੱਗਦੇ ਆ। ਫਿਰ ਮੀਂਹ ਵਾਲੇ ਦੇ ਉੱਪਰ ਤੇ ਡਰ ਲੱਗਦਾ ਵੀ ਵੱਢੀ ਵੀ ਹੁਣ ਤਾਂ ਖੜੀ ਤਾਂ ਹੈਗੀ ਆ, ਵੱਢੀ ਹੋਈ ਤਾਂ ਫਿਰ ਹੋਰ ਨੁਕਸਾਨ ਹੈ ਇਹਦਾ ਵੀ। ਤੀਏ ਦਿਨ ਤੂਈ ਛੱਡ ਦਿੰਦੀ ਹੈ ਜੇ ਗਿੱਲੀ ਜ਼ਿਆਦਾ ਰਹੇ, ਨਾ ਸੁੱਕੇ, ਹਵਾ ਨਾ ਲੱਗੇ ਵਿੱਚ। ਮੈਂ ਇੱਥੇ ਦੇਖਿਆ ਆਪਣੇ ਅੱਜ ਲਾਗਾਂ ਜਿਹੀਆਂ ਵੱਢ ਕੇ ਆਇਆ ਤਾਂ ਫੇਰ ਦੁਬਾਰੇ ਜਿੱਥੇ ਡਿੱਗੀਆਂ ਜਾਂਦੀਆਂ ਕਿ ਕੱਲ੍ਹ ਨੂੰ ਆਪਾਂ ਨੂੰ ਕੰਮ ਹੈ, ਜੇ ਮਸ਼ੀਨ ਆ ਗਈ ਪਿੱਛੇ ਤੇ ਵਢਾ ਦੇਣਗੇ, ਨਹੀਂ ਤਾਂ ਫਿਰ ਪਰਸੋਂ ਨੂੰ ਆਪਾਂ ਹੋ ਰਹੀ ਹੈ। ਵੀ ਉੱਥੇ ਜਿਹੜੀ ਇਕੱਠੀ ਜਿਹੀ ਐਂ ਗੂਲਾ ਜਿਹਾ ਪਿਆ, ਉਹਦੇ ਵਿੱਚ ਤੂਈ ਤੁਰੀ ਵੀ ਆ ਦਾਣੇ ਨੂੰ, ਜਿਹੜਾ ਗਿੱਲਾ ਪਰਸੋਂ ਦੇ ਮੀਂਹ ਗੈਲ ਹੋਇਆ ਵਾ, ਸੁੱਕਿਆ ਨਹੀਂ ਹੈਗਾ ਵਿੱਚ ਹਲੇ ਵੀ ਇੱਕਣਾ। ਚਲੋ ਬਾਕੀ ਦਿਖਾਉਂਦੇ ਜੀ ਕਾਰੋਬਾਰ ਜਿਹੜੇ ਚੱਲਦੇ ਆ ਆਪਣੇ। ਵੀ ਮੌਸਮ ਕਰਦਾ ਇੱਕ ਦੀ ਖਰਾਬ ਆ, ਦਿਖਾਉਂਦੇ ਤੁਹਾਨੂੰ ਮੌਸਮ ਵੀ ਝਲਕ ਇੱਕ ਵਾਰ ਜਿਹੜਾ ਚੱਲਦਾ ਹੁਣ ਇਸ ਟਾਈਮ।
ਦੇਖੋ ਜੀ, ਦੱਖਣ ਚੱਲ ਰਿਹਾ ਪੂਰਾ ਇਸ ਟਾਈਮ। ਹਵਾ ਇੱਧਰ ਤੇ ਆਉਂਦੀ ਆਪਣੀ, ਆ ਦਰਖਤ ਪੂਰੇ ਹਿੱਲਦੇ ਆ। ਇੱਕ ਗਰਮੀ ਜਿੱਧਰਲੇ ਪਾਸੇ ਦੇ ਆਪਾਂ ਲੱਗਦੇ ਆ, ਉੱਧਰਲੇ ਪਾਸੇ ਦੇ ਹਵਾ ਲੱਗਦੀ ਠੀਕ ਆ, ਦੂਏ ਪਾਸੇ ਗਰਮੀ ਆ ਜਾਂਦੀ। ਦੱਖਣ ਦਾ ਇਹੋ ਜਿਹਾ ਭੈੜਾ ਨਾ ਕੰਮ ਕਰਨ ਨੂੰ ਰੂਹ ਕਰਦੀ ਇਹੋ ਜਿਹੇ ਵਿੱਚ, ਹੱਡ ਪੈਰ ਜੇ ਉਹੀ ਦੁਖਣ ਲਾ ਦਿੰਦਾ ਇਹ। ਹਵਾ ਹੀ ਇਹੀ ਜਿਹੀ ਹੈ ਇਹ ਕਿਸਮ ਦੀ। ਇਹਦੇ 'ਚ ਜਿਹੜੀ ਆਹ ਆਹ ਹੁਣ ਬਰਸੀਨ ਆਪਣਾ, ਇਹ ਵੀ ਡੰਗਰ ਵੀ ਖਾਂਦੇ ਛੱਡਦੇ ਜਾਂਦੇ। ਇਹਦੇ 'ਚ ਭੱਬੂ ਕੁੱਤਾ ਬਹੁਤ ਹੋ ਗਿਆ ਕਿ ਭੱਬੂ ਕੁੱਤੇ ਦੀ ਸ਼ਿਕਾਇਤ ਬਹੁਤ ਹੈ। ਦੇਖਿਆ ਕਈ ਡੰਗਰ ਹੁਣ ਮੂੰਹ ਤੇ ਲਾਲਾਂ ਲੱਗ ਕੇ ਗੇਰਨ, ਉਹ ਭੱਬੂ ਕੁੱਤੇ ਕਰਕੇ ਹੀ ਆ ਬਹੁਤ। ਭੱਬੂ ਕੁੱਤੇ ਦਾ ਕੋਈ ਅੰਤ ਨਹੀਂ ਬਰਸੀਨਾਂ ਦੇ ਵਿੱਚ, ਇਹ ਸਾਰਾ ਦੱਖਣ ਦੀ ਵਜ੍ਹਾ ਕਰਕੇ ਹੈ। ਬਾਕੀ ਕਣਕਾਂ ਪੱਕੀਆਂ ਵੀ ਆ, ਚਲੋ ਦੇਖਦੇ ਆ ਕੱਲ੍ਹ ਨੂੰ ਜੇ ਟਾਈਮ ਲੱਗਿਆ ਮਸ਼ੀਨ ਵਾਲਾ ਦਾ, ਕੱਲ੍ਹ ਨੂੰ ਨਹੀਂ ਫਿਰ ਪਰਸੋਂ ਨੂੰ ਤਾਂ ਆਪਣਾ ਨੰਬਰ ਪੱਕਾ ਹੈ, ਵੱਢੂਗੇ ਵੀ। ਝਾੜ ਵਧੀਆ ਦੱਸਦੇ ਜੀ ਕਣਕਾਂ ਜਿਨ੍ਹਾਂ ਨੇ ਵੱਢੀ ਹੈ, ਪੱਚੀ ਤੋਂ ਲੈ ਕੇ ਸਤਾਈ ਅਠਾਈ ਤੱਕ ਨੂੰ ਭਾੜ ਝਾੜ ਹੈਗਾ, ਯਾਨੀ ਚੌਵੀ ਪੱਚੀ ਦੇ ਘੱਟ ਤੱਕ ਇਹਦਾ ਹੈ ਨਹੀਂ ਝਾੜ। ਵਧੀਆ, ਚਲੋ ਚਾਹੀਦਾ ਵੀ ਆ, ਮਿਹਨਤ ਵੀ ਕਰੀ ਵੀ ਆ, ਵੀ ਮਿਹਨਤ ਦਾ ਫਲ ਚਾਹੀਦਾ ਵੀ ਆ। ਇੱਥੇ ਮੌਸਮ ਵੀ ਵਧੀਆ ਰਿਹਾ ਜਿੰਨਾ ਟਾਈਮ ਕਣਕਾਂ ਪੱਕੀਆਂ, ਵਧੀਆ ਠੰਡਾ ਰਿਹਾ ਮੌਸਮ। ਚਲੋ ਚਲੋ ਬਾਈ, ਚੱਲ ਪਿਆ ਕੰਮ। ਅੱਜ ਥੋੜ੍ਹੀ ਜਿਹੀ ਲਾਈਟ ਨਹੀਂ ਹੈਗੀ, ਰਾਤ ਦਾ ਮੀਂਹ ਹਨੇਰੀ ਆਇਆ ਵਾ ਕਾਫੀ, ਉਹਦੇ ਕਰਕੇ ਲਾਈਟ ਭੱਜੀ ਵੀ ਆ, ਜਨਰੇਟਰ ਚਲਾਇਆ ਵਾ, ਸਪੈਸ਼ਲ ਚੱਲ ਰਿਹਾ ਕੰਮ ਇਹ ਵਾਸਤੇ ਹੀ। ਵੀ ਰਾਤ ਵੀ ਮੀਂਹ ਪੈ ਲਿਆ, ਚਲੋ ਮੀਂਹ ਦਾ ਫਿਰ ਵੀ ਬਚਾਅ ਹੋ ਗਿਆ, ਬਹੁਤਾ ਨਹੀਂ ਪਿਆ, ਠੀਕ ਤਾਂ।
ਬੜੇ ਫਰੇਮ ਬਣਾਏ ਆ। ਆਹ ਫਰੇਮ ਲੱਗ ਲਾਇਆ ਚਿੱਟਾ ਤੁਸੀਂ ਹੈਂ। ਆਹ ਸਰਮੇਗਾ ਲੱਗ ਆ ਲੱਗ ਆਹ ਦਾ ਸਿਮਰੇਗਾ ਜੀ।
ਨਹੀਂ ਵਿੱਚ ਹੁੰਦੀ ਐ ਇੰਨੀ ਕੁ ਬਹੁਤ ਆ, ਇੱਧਰ ਨੂੰ ਇੱਕ ਮਾਰਦੇ ਨੇ ਆ ਜਾਣਾ।
ਦੋ ਪੰਜ ਦਾ ਹੈਗੀ ਆਪਣੇ ਕੋਲ।
ਹੈਲੋ, ਹੁਣ ਪਰਿਵਾਰ ਨਾਲ ਢਾਲੀ ਬੜਾ ਡਾਕਟਰ ਆ ਗਿਆ ਹੁਣ।
ਆ ਹੈਗੀ ਆਪਾਂ ਤਾਰ ਆਪਣੇ ਕੋਲ।
ਇੱਧਰ ਭਾਈ ਇਲੈਕਟ੍ਰੀਸ਼ੀਅਨ ਦਾ ਨਹੀਂ, ਉਹ ਵੀ ਠੀਕ ਹੈ ਇਹ। ਲਾਹੌਰ ਚੇਲੇ ਨਾਲ ਦੇਖਦਾ ਕਿਆ ਕਰਦਾ, ਤਾਂ ਕੋਈ ਕਰੂਗਾ ਰੰਗ ਲਾਊਗਾ ਇਹਨੂੰ। ਹਾਂ, ਇੱਕਣੇ ਦੇਖ ਲਓ ਚਲਾ ਕੇ ਪਹਿਲਾਂ ਖੋਲੀ ਨੂੰ ਇਹ ਹੈ ਖਿੰਡ ਜਾਂਦੀ ਹੈ ਵੀ ਦੱਬ ਕੇ ਰੱਖੋ ਮਾੜੀ ਜਿਹੀ ਪੈਰ ਗਲੇ ਥੱਲੇ,
ਹਾਂ, ਖੰਡਾਉਣੀ ਹੈ, ਖੰਡਾਉਣੀ ਖੰਡਾਉਣੀ ਆ। ਐ ਕੋਨੇ ਛੱਡ ਆਉਂਦਾ, ਐ ਕੋਨੇ ਛੱਡ ਲੈ।
ਲਾਵਾਂ ਤਾਰ ਮੜੀ ਗਾ।
ਕਹਿੰਦਾ ਨਾਲੇ ਬੁਖਾਰ ਨਹੀਂ ਚੜੂਗਾ।
ਕਿੰਨੀ ਕਰਾਣੀ ਹੈ? ਵੈਸੇ ਛੱਡ ਦੇ, ਇੱਥੇ ਤੇ ਘੁਮਾ ਕੇ ਆਏ, ਇੱਥੇ ਘੁਮਾ ਕੇ ਇੱਥੇ ਛੱਡ ਦੇ। ਇਹ ਹੁਣ ਤੂੰ ਇਹ ਛੱਡ ਇੱਥੇ ਛੱਡ ਦੇ।
ਆ ਗਈ ਆ ਗਈ ਸੈੱਟ ਹੁਣ। ਪਹਿਲਾਂ ਉਹ ਸੈੱਟ ਬੈਠੀ ਹੋਣੀ ਹੈਗੀ ਇਹ।
ਇਹ ਆਪਣੇ ਉਹ ਕਰ ਇਹਦਾ ਪੱਕੀ ਆਉਣਾ ਜੀ, ਜਦ ਪੈਰ ਕੋਈ ਕੰਮ ਉਹਨਾਂ ਨੇ ਬੰਦ
ਲੈ ਫੜ।
ਅੱਜ ਜਨਰੇਟਰ ਕਰਕੇ ਕੋਈ ਆਵਾਜ਼ ਘੱਟ ਸੁਣਦੀ ਹੈ ਕਿ ਜਨਰੇਟਰ ਲਾਈਟ ਸਾਡੇ ਰਾਤ ਦੀ ਭੱਜੀ ਵੀ ਤੀ, ਵੀ ਮਾੜਾ ਜਿਹਾ ਇੱਕ ਵਾਰ ਝਵੱਕਾ ਮਾਰ ਕੇ ਆ ਗਈ, ਮੁੜ ਕੇ ਆਈ ਨਹੀਂ ਸਾਰੀ ਰਾਤ ਹਨੇਰੀ ਕਰਕੇ। ਹਨੇਰੀ ਆਈ ਹੈ ਕਾਫੀ। ਵੀ ਕਈ ਵੀਰਾਂ ਦੇ ਫੋਨ ਵੀ ਆਏ ਆ, ਬਾਈ ਨੇ ਮੈਨੂੰ ਸੰਗਰੂਰ ਤੇ ਵੀਡੀਓ ਵੀ ਭੇਜੀ ਹੈ, ਆਪਾਂ ਪਾ ਦੇਣੀ ਸੀ। ਚਲੋ ਉਹਨਾਂ ਨੇ ਹੋਰ ਢੰਗ ਨਾਲ ਥੋੜ੍ਹੀ ਬਣੀ ਵਾ। ਉਧਰ ਮੀਂਹ ਜ਼ਿਆਦਾ ਪਿਆ, ਕਿਆਰੇ ਭਰਦੇ ਪਾਣੀ ਦੇ ਬਹੁਤ ਨੁਕਸਾਨ ਹੋਇਆ ਉਧਰ ਨੂੰ। ਵੀ ਸਾਡੇ ਜਿਹੜੀ ਦੁਬਾਰੇ ਘਟਾਈ ਜੋ ਵੀ ਲੰਘ ਗਈ, ਫਿਰ ਪਿਆ ਨਹੀਂ ਹੈਗਾ ਬਹੁਤਾ, ਥੋੜ੍ਹੀ ਜਿਹੀ ਭੂਰ ਜਿਹੀ ਪਈ ਹੈ, ਪਹਿਲਾਂ ਜ਼ਿਆਦਾ ਪੈ ਗਿਆ ਤਾਂ ਮੀਂਹ। ਲੋ ਬਾਈ ਇਲੈਕਟ੍ਰੀਸ਼ਨ ਕਰ ਰਿਹਾ ਲਾਈਟ ਬਾਰੇ ਦੱਸ ਰਿਹਾ ਵੀ ਕਿੱਧਰ ਕਿੱਧਰ ਨੂੰ ਲਾਉਣਾ ਸਮਾਨ, ਨਿਸ਼ਾਨੀਆਂ। ਆ ਉਹ ਪਾ ਹੋ ਰੇ ਮਿਸਤਰੀ ਕਰਤਾ ਪੈਪ
ਇਹ ਤਾਰ ਕੱਢਣੀ ਹੈ ਜੀ, ਤਾਰ ਕੱਢਣੀ ਹੈ।
ਹੈ।
ਪਾਏ ਲੋਟ ਆ ਰਿਹਾ ਇੰਨੇ ਨੇ ਫਿਰ ਪਾ ਕੇ ਛੱਡ ਲਓ ਤੇ ਆਪਣੇ ਨਾਲ ਸਿੱਧੀਆਂ ਜਾਂ ਉੱਥੇ ਰੱਖ ਲਈ।
ਚੱਲ ਪਾ ਦੇ ਪਾ ਦੇ। ਵਾਹ ਚੱਕ ਲੈ ਕਰਾ ਕੇ ਰੋਟੀ ਆ। ਵਾਹ ਹੀ ਤੇ ਚੱਕ ਲੈ। ਪਾ ਤਾਂ ਇਹ। ਮੈਨੂੰ ਆਪ ਤਾਂ ਥੱਲੇ ਦੇ ਫੜਦਾ, ਸਾਨੂੰ ਉੱਪਰ ਦੇ ਫੜਾਉਂਦਾ ਏ। ਤੂੰ ਇੰਨੀਆਂ ਗਾਲਾਂ ਜੀਆਂ ਨਾ ਕੱਢੀ ਜਾ, ਤੈਨੂੰ ਮੈਂ ਹੁਣ ਦੱਸਤਾ। ਹਾਂ, ਜ਼ਿਆਦਾ ਭੌਂਕੀ ਗਿਆ ਉਰੇ ਕੁੱਤੇ ਵਾਂਗੂ।
ਫਿਰ ਇਹ ਨਾ ਜੇ ਹੁੰਦਾ ਮੈਂ ਤਾਂ ਕੀ ਹੁੰਦਾ ਨਹੀਂ ਹੈ ਜਿਹੜਾ ਕੀ ਹੁੰਦਾ ਇਹ ਉਹ ਕਰਨਾ ਕਰਿਆ ਉਹ ਪਤਾ ਨਹੀਂ ਕੀ ਕਰੀਏ ਜਿਹੜਾ
ਮੈਂ ਮੁੰਡਾ ਕੁੱਤੇ ਵਾਂਗੂ ਆਉਣਾ ਗਲੇ ਤੇ।
ਬਾਕੀ ਮੌਸਮ ਅੱਜ ਵੀ ਖਰਾਬ ਹੈ ਜੀ ਬਹੁਤ, ਦੱਖਣ ਚੱਲਦਾ ਫੁੱਲ ਜ਼ੋਰ ਗੱਲ। ਬਾਕੀ ਇੱਧਰ ਵੀ ਖੋਲਦਾ ਸਮਾਨ ਮੁੰਡਿਆਂ ਨੂੰ ਉੱਪਰ ਤੇ। ਹਵਾ ਚੱਲਦੀ ਆ, ਬੱਦਲਬਾਈ ਹੋਈ ਵੀ ਪੂਰੀ ਫੇਰ ਦੇਖੋ ਕਿਆ ਬਣਦਾ। ਦੱਖਣ ਨਹੀਂ ਖਰਾਬ ਕਰਾਵੇ, ਕੱਲ ਨੂੰ ਫੇਰ ਦੱਸਿਆ ਵਾ, ਹਲੇ ਦੇਖੀ ਜਾਂਦੀ ਹੈ ਕਣਕ ਆਪਣੀ ਆ। ਕੱਲ ਨੂੰ ਨਹੀਂ ਪਰਸੋਂ ਨੂੰ ਵੱਢ ਹੋਊਗੀ। ਕੱਲ ਨੂੰ ਆਪਾਂ ਨੂੰ ਵੀ ਕੰਮ ਜਾਣਾ, ਆਪਾਂ ਨੇ ਰਿਸ਼ਤੇਦਾਰੀ ਹਰਸੀਰਤ ਕੋਲ ਕੋਲ ਜਾਣਾ ਆਪਾਂ ਨੇ, ਹਰਸੀਰਤ ਦੇ ਕੋਲ ਵੀਹ ਤਰੀਕ ਨੂੰ। ਆਹ ਭਾਈ ਭਾਈ ਸਰੋਂ ਜਿਹੜੀ ਵਿੱਚ ਜੀ ਥੈਲਿਆਂ 'ਚ ਪਾ ਕੇ ਰੱਖਦੀ। ਕਰ ਦੋ ਕਰ ਦੋ ਸਾਫ, ਸ਼ਾਬਾਸ਼। ਮੈਂ ਹੀ ਦੱਸਿਆ ਵਿਆ ਸ਼ਾਮ ਨੂੰ ਹਨੇਰੀ ਫੇਰ ਦੱਸੀ ਵੀ, ਹਵਾ ਤਾਂ ਪਹਿਲਾਂ ਹੀ ਜ਼ਿਆਦਾ ਚੱਲਦੀ ਹੁਣ। ਹਵਾ ਹੁਣੇ ਬਹੁਤ ਚੱਲਦੀ ਦੱਸੀ ਵੀ ਕੀ ਜੇ ਪੈਸਾ ਤੇ
ਐਡ ਫਰੈਸ਼ ਲੱਗ
ਲਾਈਟ ਤਾਂ ਨਹੀਂ ਆਉਣੀ, ਲਾਈਟ ਦਾ ਕੱਟ ਦੱਸਿਆ ਵਾ ਛੇ ਵਜੇ ਤੱਕ,
ਇਹ ਮੇਰੀ ਫੇਰ ਚੱਲਣ ਲੱਗ ਫੇਰ
ਫੇਰ ਕਿਆ ਆਉਣੀ ਹੈ? ਜਨਰੇਟਰ ਨਾ ਉਹ ਸਿਰ ਤੇ ਖੋਲ ਲਾ ਦੇਣੇ ਆ।
ਭਾਈ।
ਮਾ ਜਨਰੇਟਰ ਨਾ ਉਹ ਸਿਰ ਤੋਂ ਖੋਲ ਲਾ ਦੇਣਾ। ਹਾਂ, ਜਨਰੇਟਰ ਨੂੰ ਪੈ ਗਿਆ ਤਾਰਾਂ। ਜੇ ਜਨਰੇਟਰ ਜਨੂਟਰ ਚਲਾਉਣਾ ਉਹਦੀਆਂ ਵੀ ਤਾਰਾਂ ਅੱਜ ਵਿੱਚੇ ਪਾ ਦੇਣਾ ਸਾਰਾ ਕੁਛ ਨਾ, ਵਿੱਚ ਝੀਰੀਆਂ ਮਾਰੀਆਂ ਨੇ, ਇਹਦੇ ਅੰਡਰ ਹੋ ਕੇ ਚੱਲਣਾ ਸਾਰਾ ਕੁਛ। ਬਾਈ ਹਲੇ ਨਰਮਾਈ ਹੈਗੀ ਆ, ਪਰ ਹਵਾ ਬਹੁਤ ਚੱਲਦੀ, ਹਵਾ ਚੱਲਣ ਕਰਕੇ ਤੂੜੀ ਦਾ ਮਾਰਦਾ ਘੁਮਾ ਘੁਮਾ ਕੇ ਬਹੁਤ ਜਾਂਦੀ ਹੈ। ਪਰ ਦਾਣਾ ਕਣਕ ਦਾ ਦੇਖਣ ਨੂੰ ਵਧੀਆ ਲੱਗਦਾ ਦੂਰ ਤੇ, ਝਾੜ ਦਾ ਫਰਕ ਬਹੁਤ ਹੈ, ਝਾੜ ਸੋਹਣਾ ਕਣਕ ਦਾ। ਹਵਾ ਕਰਕੇ ਤੂੜੀ ਦਾ ਨਹੀਂ ਪਤਾ ਲੱਗਦਾ ਕਿੱਧਰ ਜਾਂਦੀ ਹੈ। ਤੂੜੀ ਦਾ ਕਰੀ ਵੀ ਗਾਇਬ ਨਹੀਂ ਸਾਰੀ ਉਹ। ਚੱਲ ਅਗਲੇ ਨੂੰ ਇੰਨਾ ਵੀ ਆਪਣਾ ਦਾਣਾ ਫੱਕਾ ਹੀ ਸਾਂਭੇ ਜਾਵੇ ਬਹੁਤ ਹੈ, ਕਿਉਂ ਮੌਸਮ ਦਾ ਪਤਾ ਨਹੀਂ ਨਾ, ਉੱਪਰ ਤੇ ਫੇਰ ਮੀਂਹ ਆ ਜਾਣਾ, ਫੇਰ ਭਰੀਆਂ ਫੋਲਣੀਆਂ ਪੈਂਦੀਆਂ। ਆਹ ਦੇਖੋ ਟਰੈਕਟਰ ਦੀ ਆਵਾਜ਼ ਬਦਲਦੀ ਹੈ ਕਿਉਂ। ਚਲੋ ਕੱਲ ਦਾ ਮੀਂਹ ਵੀ ਪਿਆ ਵਾ ਇਹਦੇ ਉੱਪਰ। ਲਾ ਤਾ ਖੜਾ ਤਾ।
ਪਤਾ ਨਹੀਂ ਲੱਗਦਾ ਕਿੱਧਰੋਂ ਜਾਂਦੀ ਤੂੜੀ ਦਾ ਸੁਰੇ ਨਹੀਂ। ਬਾਰਾਂ ਸੌ ਚੱਕਰਾਂ ਵਜਾਉਂਦੇ ਨਾਲ ਮੋੜਦਾ ਚੱਕਰ ਤੋੜਦਾ ਯਾਰ, ਕੀ ਲੈ ਬਣਦਾ ਨਾ ਯਾਰ। ਦੇਖੀ ਬੰਦ ਕਰ ਦੇਣਾ ਤੁਸੀਂ। ਲੋ ਜੀ, ਪਹੁੰਚ ਗਏ ਸੂਏ ਪਾਰ। ਤਕਰੀਬਨ ਕਣਕਾਂ ਸਾਰੀਆਂ ਆ ਗਈਆਂ। ਕਣਕ ਸਾਰਿਆਂ ਦੇ ਲੇਟ ਬੀਜ ਹੋਈ ਸੀ ਸਾਡੇ ਉਰੇ ਪਿੰਡ 'ਚ, ਇਹ ਵੀ ਤਕਰੀਬਨ ਪੱਕ ਗਈ। ਹੁਣ ਤਾਂ ਸਾਰੀਆਂ ਇੱਕੇ ਲੱਤ ਪੱਕ ਗਈਆਂ। ਬਾਕੀ ਆਪਾਂ ਆਏ ਹੁਣ ਜੌਂ ਬੰਨਣ ਵਾਸਤੇ। ਕੁਛ ਕੱਲ੍ਹ ਵੱਢਤੇ ਤੇ ਆਪਾਂ ਨੇ, ਕੁਛ ਅੱਜ ਵੱਢਤੇ ਸਵੇਰੋਂ।
ਵੀ ਚਲੋ ਧੁੱਪਾਂ ਦਾ ਇੱਕ ਦੋ ਦਿਨ ਦੀ ਲੱਗ ਜਾਵੇ ਠੀਕ ਆ, ਪਰ ਹਵਾ ਦੇ ਡਰ ਲੱਗਦਾ। ਹਵਾ ਹਲੇ ਵੀ ਚੱਲਦੀ ਹੈ, ਪਰ ਅੱਜ ਮੌਸਮ ਕੁਛ ਲੱਗਦਾ ਵੀ ਕਾਇਮ ਜਿਹਾ। ਕੱਲ੍ਹ ਤਾਂ ਬੱਦਲ ਬਹੁਤ ਚੜ੍ਹਿਆ ਤਾ ਇਸ ਟਾਈਮ ਨੂੰ, ਬੱਦਲ ਹੈ ਜਿਹੜੀ ਉਹਨਾਂ ਲੱਗਦਾ ਵੀ ਅੱਜ ਸ਼ਾਇਦ ਮੀਂਹ ਤੇ ਟਲ ਜਾਵੇ। ਐ ਭਰੀਆਂ ਕੁਛ ਆਪਾਂ ਬੰਨ ਕੇ ਤੇ ਸੱਤ ਅੱਠ ਕੱਲ੍ਹ ਮੀਂਹ ਕਰਕੇ ਹੀ ਲੱਗੀਆਂ ਹੈ, ਇਹ ਵੀ ਨਰਮ ਦੀਆਂ, ਚਲੋ ਸੁੱਕ ਜਾਣੀ, ਜਿੱਦਣ ਕੱਢਣੀ ਆ ਉਦਣ ਆਪਾਂ ਪਹੀ 'ਚ ਕੱਢ ਕੇ ਫੋਲ ਲੈਣੀ ਇੱਧਰ ਵੀ, ਉਦਣ ਫਿਰ ਕਰ ਦਾਂਗੇ। ਹੁਣ ਇਹ ਜੇ ਹਵਾ ਜ਼ਿਆਦਾ ਆ ਗਈ, ਜੌਂ ਥੋੜ੍ਹੇ ਹਲਕੇ ਹੁੰਦੇ ਆ, ਕਣਕ ਦਾ ਰੁੱਗ ਥੋੜ੍ਹਾ ਜਿਹਾ ਫੇਰ ਨਿੱਗਰ ਹੁੰਦਾ, ਇਹਦਾ ਤੇ ਜਾਨ ਜਿਹੀ ਨਹੀਂ ਹੈਗੀ। ਵੀ ਪਿਛਲੀ ਵਾਰ ਹੋ ਗਏ ਤੇ ਤਿੰਨ ਕੁ ਥੈਲੇ, ਤਿੰਨ ਕੁ ਫੇਰ ਹੋ ਜਾਣੇ ਆਪਣੇ ਕੋਲ। ਆਹ ਇੱਧਰ ਵਾਲੇ ਆਪਾਂ ਨੇ ਬੰਨ੍ਹ ਤੇ ਦੇ ਵੀ ਬਾਜਰਾ ਸਾਈਡ ਵਾਲਾ ਸੋਹਣਾ ਖੜਾ, ਵਿਚਾਲੇ ਦਾ ਗਿਆ ਮਰ ਜਾਵਾਂ। ਚਲੋ ਇਹਨੂੰ ਹੁਣ ਪਾਣੀ ਪੂਣੀ ਲਾ ਕੇ, ਹਲੇ ਤਾਂ ਇੱਕ ਮੀਂਹ ਵਾਲਾ ਕਰਨ ਨਹੀਂ ਕੁਛ ਵੀ ਦਿੰਦਾ ਹੈਗਾ ਕੰਮ, ਵੀ ਕੋਈ ਹੋਰ ਫਸਲ ਬੀਜ ਹੋ ਜਾਵੇ। ਚਾਰਾ ਚੂਰਾ ਤਾਂ ਹੀ ਨਹੀਂ ਬੀਜਦੇ ਹੈਗੇ, ਜਦੇ ਕੰਡ ਜੀ ਹੋ ਗਏ ਫਿਰ ਖਰਾਬ ਹੁੰਦਾ, ਮਾੜਾ ਟੱਪ ਜਾਵੇ ਦੋ ਕੁ ਦਿਨ। ਇਹ 'ਚ ਆਪਾਂ ਨੇ ਫੇਰ ਬਾਜਰਾ ਹੀ ਲਾ ਦੇਣਾ। ਆਹ ਵੱਢ ਲੈਣਾ ਬਾਜਰਾ ਹੁਣ ਆਪਾਂ ਨੇ, ਇਹਨਾਂ ਗੈਲੀ ਘਰ ਪੁੱਟਣ ਲੱਗ ਜਾਣਾ, ਇਹਨੇ ਦੂਆ ਚੱਲ ਪੈਣਾ। ਇਹ 'ਚ ਆਪਾਂ ਦੂਆ ਛਿੱਟਾ ਦੇ ਕੇ ਬੀਜ ਦੇਣਾ ਵੀ ਉੱਧਰ ਫੇਰ ਦੇਖਦੇ ਹੌਲੀ ਹੌਲੀ ਛੇੜਦੇ ਆ ਕੰਮ। ਬਾਕੀ ਹਲੇ ਫਾਰਮ ਵਾਲਿਆਂ ਦਾ ਵੀ ਉੱਧਰ ਉਲਝੇ ਵੇ ਵੀ ਗੰਨਾ ਬੀਜਣ ਲੱਗੇ ਵੇ ਆ। ਦੇਖਦੇ ਅੱਜ ਭਈਏ ਕਹਿੰਦੇ ਤਾਂ ਹੈਗੇ ਸ਼ਾਮ ਨੂੰ ਵੀ ਤੂੜੀ ਢੋ ਦਾਂਗੇ, ਜੇ ਗੱਲ ਬਣ ਗਈ ਤਾਂ ਉਹਨਾਂ ਗੱਲ ਪਾ ਤੂੜੀ ਦੇ ਗੇੜੇ ਵੀ ਲਵਾ ਦੇਣੇ ਫਿਰ ਅੱਜ, ਵੀ ਇੱਕ ਅੱਧਾ ਕੰਮ ਦਾ ਨਿਬੜਦਾ ਹੋਵੇ। ਮੀਂਹ ਵਾਲਾ ਦਾ ਸੁਰ ਜਿਹਾ ਕੁਛ ਨਹੀਂ ਹੋਣਾ। ਇੱਧਰਲੇ ਪਾਸੇ ਬੱਦਲ ਜਾ ਕੇ, ਚਲੋ ਇਹ ਬੱਦਲ ਆਏ ਲੱਗਦਾ ਵੀ ਸ਼ਾਇਦ ਲੱਗ ਜਾਵੇ, ਬਾਕੀ ਪਤਾ ਕੁਛ ਨਹੀਂ ਹੈਗਾ। ਕੱਲ੍ਹ ਦਾ ਦਿਨ ਹੋਰ ਦਿੱਤਾ ਵਾ। ਬਾਕੀ ਮਸ਼ੀਨ ਵਾਲਾ ਦੇਖਦੇ ਜੇ ਕੱਲ੍ਹ ਨੂੰ ਦੁਪਹਿਰੇ ਦੇ ਬਾਅਦ ਨੰਬਰ ਲੱਗ ਗਿਆ ਤਾਂ ਕਹਿੰਦਾ ਹੋਇਆ ਦੱਸੂਗਾ, ਨਹੀਂ ਪਰਸੋਂ ਨੂੰ ਫਿਰ ਸਾਜਰੇ ਕਹਿੰਦਾ ਵੱਢੂੰਗਾ। ਚਲੋ ਪਰਸੋਂ ਨੂੰ ਵੱਢ ਹੋ ਜੂਗੀ, ਕੱਲ੍ਹ ਨੂੰ ਆਪਾਂ ਵੀ ਵਿਹਲੇ ਨਹੀਂ ਹੈਗੇ, ਸਾਰੀ ਦਿਹਾੜੀ ਲੰਘ ਜਾਣੀ, ਆਪਾਂ ਨੇ ਉਧਰ ਰਿਸ਼ਤੇਦਾਰੀ ਜਾਣਾ। ਵੀ ਦੇਖਦੇ ਆ ਫਿਰ ਕਿਵੇਂ ਚੱਲਦਾ ਕਾਰੋਬਾਰ। ਵੀ ਥੋੜ੍ਹਾ ਮਸ਼ੀਨਾਂ ਵਾਲਿਆਂ ਕੋਲ ਵੀ ਰਸ਼ ਹੁਣ ਬੱਦਲ ਕਰਕੇ ਹੀ ਆ, ਹਰੇਕ ਕਹਿੰਦਾ ਵੀ ਵੱਢ ਹੋ ਜਾਵੇ ਠੀਕ ਹੈ, ਕੱਚੀ ਵੇਲੀ ਜੀ ਅਗਲਾ ਵਢਾ ਕੇ ਪਾਸੇ ਕਰਦਾ ਹੁਣ। ਵੈਸੇ ਹੁਣ ਹੋ ਵੀ ਗਈਆਂ ਤਿਆਰ ਕਣਕਾਂ ਸਾਰੀਆਂ, ਹਵਾ ਜੀ ਨਾ ਇੱਕੇ ਲਾਤ ਫਿਰ ਗਈ ਟਾਈਮ ਦੇ ਗੱਲ ਹਰੇਕ ਫਸਲੇ ਪੱਕ ਜਾਂਦੀ ਹੈ। ਬਾਕੀ ਆ ਮੀਂਹ ਜੇ ਪੈਣ ਕਰਕੇ ਫਸਲ ਆਵਾਂ ਬੀਜੇ ਪਈਆਂ ਨੇ, ਇਹ ਵੀ ਥੱਲੇ ਜੀ ਖੜੇ ਲੱਗਦੇ ਆ, ਮੀਂਹ ਨੇ ਖੜਾਇਆ ਵਾ ਕੰਮ। ਮੱਕੀ ਵੀ ਹੋਰ ਤਰ੍ਹਾਂ ਦੀ ਹੋਈ ਵੀ ਹੈ, ਜਿਹੜੀ ਮੱਕੀ ਵੀ ਹੁਣ ਡੌਲਾਂ ਪਰੇ ਬਸ ਚੰਗੀ ਲੱਗਦੀ ਹੈ। ਬਾਕੀ ਹੁਣ ਇਹ ਫਸਲ ਨਾ ਭਾਈ ਦੇਣਾ ਬਾਜਰੇ ਨੇ ਆਪਾਂ ਨੂੰ ਕੰਮ ਪੂਰਾ, ਜਿੰਨਾ ਪਾਣੀ ਲੱਗੀ ਜਾਣਾ ਉਨਾ ਇਹਨਾਂ ਉੱਠੀ ਜਾਣਾ। ਇਹ ਜੇ ਕਿਤੇ ਆਪਣਾ ਰੜੇ 'ਚ ਹੁੰਦਾ, ਮੈਂ ਕਹਿੰਦਾ ਵੀ ਜੌਂ ਨਾ ਹੁੰਦੇ ਫਿਰ ਇੱਕਣਾ ਖੜਨਾ ਦੇ ਨੇ ਸਾਰੇ ਨੇ। ਚਲੋ ਸਾਨੂੰ ਜੌਆਂ ਦਾ ਹੋ ਜਾਂਦਾ ਵੀ ਆਪਾਂ ਨਵਾਂ ਲਾ ਦਾਂਗੇ, ਵੀ ਚਲੋ ਪਾਉਂਦੇ ਜੀ ਪਹਿਲਾਂ ਭਰੀਆਂ ਪਾ ਕੇ ਦੇਖਦੇ ਆ, ਫਿਰ ਕੱਢਾਂਗੇ ਇਹਨਾਂ ਨੂੰ ਹਲੇ ਪੰਜ ਸੱਤ ਦਿਨ ਅਟਕ ਕੇ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਤੇ ਅਗਲੇ ਵਲੌਗ ਦੇ ਵਿੱਚ। ਕਿਰਪਾ ਰੱਖੇ ਮਾਲਕ ਸਾਰਿਆਂ ਨੂੰ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਸਾਰਿਆਂ ਨੂੰ ਬਾਈ। ਸਤਿ ਸ੍ਰੀ ਅਕਾਲ ਜੀ।